ਤੁਸੀਂ ਯੂਥ ਨੂੰ, Sangrur ਦੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ ਕਿ ਸੁਖਪਾਲ ਖਹਿਰੇ ਨੂੰ ਕਿਉਂ ਉਹ ਸੰਸਦ ਚੁਣਨ, ਕਿਉਂ ਵੋਟਾਂ ਪਾਉਣ?
ਜੇ ਇੱਕ ਪੰਜਾਬੀ 'ਚ ਕਿਹਾ ਜਾਂਦਾ ਕਿ ਜਿਹਦੇ ਘਰ ਅੱਗ ਲੱਗੀ ਹੋਵੇ ਨਾ, ਸੇਕ ਉਹਨੂੰ ਲੱਗਦਾ।
ਜੀ।
ਮੇਰੇ ਫਾਦਰ, ਤੁਸੀਂ ਬਹੁਤ ਅੱਗੇ ਚਲੇ ਗਏ, ਸੀਐਮ ਬਣਾਉਣਾ ਪਤਾ ਨਹੀਂ ਉਹ ਪਰਮਾਤਮਾ ਦੇ ਹੱਥ 'ਚ ਹੈ, ਜੋ ਵੀ ਹੋਵੇ।
ਨਹੀਂ, ਉਹ ਚਲੋ ਕੋਈ ਗੱਲ ਨਹੀਂ, ਆਸਮਾਨ ਤਾਂ ਹੁੰਦਾ।
ਮੈਂ ਤੁਹਾਨੂੰ ਗੱਲ ਦੱਸਦਾ ਇੱਕ ਸਿੰਪਲ, ਤੁਸੀਂ ਮੈਨੂੰ ਗੱਲ ਯਾਦ ਕਰਾ।
ਜੀ। ਜੀ।
NSA ਦੀ ਗੱਲ ਕਰਦੇ ਹਾਂ, ਨੈਸ਼ਨਲ ਸਿਕਿਉਰਿਟੀ ਐਕਟ।
ਜੀ। ਜੀ।
ਇਹਦੇ ਵਿੱਚ ਨਾ ਜਿਹੜੇ ਤੁਸੀਂ ਵਕੀਲ ਹੈ, ਕੋਈ ਮੇਰਾ ਭਰਾ ਸੁਣ ਰਿਹਾ ਹੋਊਗਾ, ਉਹ ਜਾਣਦੇ ਆ ਕਿ ਜ਼ਮਾਨਤ ਲੈਣੀ NSA 'ਚ ਬੜੀ ਔਖੀ ਹੈ, ਕਿਉਂਕਿ ਪਹਿਲੇ ਤਾਂ ਆਪਾਂ ਜ਼ਮਾਨਤਾਂ ਲਈਦੀਆਂ ਹੁੰਦੀਆਂ ਸੀ ਕੋਰਟ 'ਚੋਂ।
ਜੀ। ਬਹੁਤ ਔਖੀ ਹੈ। ਜੀ।
ਜੇ ਮੈਂ ਅੱਜ ਤੁਸੀਂ ਮੇਰਾ ਕਿਸੇ ਦਾ ਕਤਲ ਵੀ ਕਰ ਦੋਗੇ, ਤੁਹਾਨੂੰ 6 ਮਹੀਨੇ, ਸਾਲ, 2 ਸਾਲ, 5 ਸਾਲ ਜੇਲ੍ਹ ਰੱਖਾਂਗੇ, ਤੁਸੀਂ ਕੋਰਟ 'ਚ ਜ਼ਮਾਨਤ ਲਾਓਗੇ, ਤੁਹਾਡੀ ਜ਼ਮਾਨਤ ਹੋ ਜਾਊਗੀ।
ਜੀ। ਜੀ।
ਸ਼ਾਇਦ ਕਤਲ ਨਹੀਂ ਆ, ਛੋਟੇ ਘੱਟ ਕੇਸ।
ਜੀ।
NSA ਵਿੱਚ ਤੁਹਾਡੀ ਬੇਲ ਜਿਹੜੀ ਹੈ ਉਹ ਐਡਵਾਈਜ਼ਰੀ ਬੋਰਡ ਦੇ ਲੱਗਦੀ ਹੈ। ਪਹਿਲੀ ਗੱਲ ਤਾਂ ਕੋਰਟਾਂ ਦਾ ਰਾਹ ਬੰਦ ਹੋ ਜਾਂਦਾ।
ਰਾਹ। ਜੀ।
ਮੈਂ ਤੁਹਾਨੂੰ ਕਰੈਕਟ ਕਰਦਾ, ਖਹਿਰਾ ਸਾਹਿਬ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ, ਕਿਆ ਉਹ ਕਹਿੰਦੇ ਸਿਰਫ ਬੰਦੀ ਸਿੰਘ ਨਹੀਂ, ਕੋਈ ਵੀ ਇਨਸਾਨ ਜੋ ਆਪਣੀ ਸਜ਼ਾ ਕੱਟ ਚੁੱਕਿਆ, ਜਿਹਦੇ ਨਾਲ ਧੱਕਾ ਹੋ ਰਿਹਾ।
ਜੀ। ਜੀ। ਜਿਹਦੇ ਨਾਲ ਧੱਕਾ ਹੋ ਰਿਹਾ।
ਮੈਂ ਵਕੀਲ ਹਾਂ ਸਰ, ਮੇਰੇ ਸਮਝ ਤੋਂ ਬਾਹਰ ਹੈ ਕਿ ਜੇ ਤੁਸੀਂ 1 ਸਾਲ ਦੀ ਸਜ਼ਾ ਰੱਖ, ਸਪੋਜ਼ ਕਰੋ ਮੈਂ ਤੁਹਾਨੂੰ ਕੁਝ ਕੀਤਾ ਤੇ ਮੈਨੂੰ 1 ਸਾਲ ਦੀ ਸਜ਼ਾ, ਜੇ ਤੁਸੀਂ ਮੈਨੂੰ ਰੱਖਣਾ ਹੀ 10 ਸਾਲ ਹੈ ਤੇ ਫਿਰ ਸਜ਼ਾ 1 ਸਾਲ ਵੀ ਕਿਉਂ ਰੱਖੀ ਹੈ?
ਜੀ। ਹੂੰ। ਕੋਰਟ ਨੇ ਸੁਣੀ। ਹੂੰ। ਬਿਲਕੁਲ ਜੀ।
ਭਗਵੰਤ ਮਾਨ ਦੀ ਸਰਕਾਰ ਨੇ 5 ਮੁਕੱਦਮੇ ਦਰਜ ਕੀਤੇ ਜੀ, ਮੇਰੀ ਮਦਰ ਦਾ ਨਾਮ ਵੀ ਵਿੱਚ ਪਾਇਆ, ਮੇਰੇ 72 ਸਾਲ ਦੀ ਭੂਆ ਨੇ ਉਹਨਾਂ ਦਾ ਵੀ ਨਾਮ ਵਿੱਚ ਪਾਇਆ।
ਜੀ। ਜੀ। ਜੀ।
ਸੋ ਮੇਰੇ ਫਾਦਰ ਨੇ ਸਦਾ ਆਪਣੇ ਕੰਮ ਦੇ ਆਧਾਰ ਤੇ ਵੋਟ ਮੰਗੀ ਹੈ। ਮੈਨੂੰ ਆਸ ਹੈ ਕਿ Sangrur ਦੇ ਲੋਕ ਉਹਨਾਂ ਕੰਮਾਂ ਦੇ ਆਧਾਰ ਤੇ ਉਹਨਾਂ ਨੂੰ ਵੋਟ ਪਾਉਣਗੇ। ਬਸ ਆਮ ਆਦਮੀ ਪਾਰਟੀ 'ਚ ਮੇਰੇ ਫਾਦਰ ਰਹੇ ਨੇ ਸਰ, ਉੱਥੇ ਡਿਸੈਂਟ, ਉੱਥੇ ਆਪਣਾ ਵੱਖ ਓਪੀਨੀਅਨ ਰੱਖਣਾ ਅਲਾਊਡ ਨਹੀਂ ਹੈ।
ਇਹ ਜੀ। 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 ਅਲਾਊਡ ਨਹੀਂ।
ਜੇ ਉਹਨਾਂ ਨੂੰ ਲੱਗਦਾ ਹੈ ਕਿ ਕਾਂਗਰਸ ਪਾਰਟੀ ਤੋਂ ਮੈਂ ਨਾਰਾਜ਼ਗੀ ਆਪਣੀ ਦਿਖਾ ਕੇ ਤੇ ਮੈਂ ਪਾਰਟੀ ਛੱਡ ਸਕਦਾ, ਤੇ ਜਿਹੜੀ ਪਾਰਟੀ 'ਚੋਂ ਗਏ ਨੇ ਉੱਥੇ ਆਪਣੀ ਨਾਰਾਜ਼ਗੀ ਨਹੀਂ ਜ਼ਾਹਿਰ ਕਰ ਸਕਦੇ ਹੋ।
ਜੀ, ਮਤ ਦੇ ਵਿੱਚ ਕੀ
ਮੈਨੂੰ ਪਤਾ ਸੀਗਾ ਕਿ ਦਲਵੀਰ ਗੋਲਡੀ ਇੱਕ ਔਰ ਬੜੇ ਅੱਛੇ ਬੁਲਾਰੇ ਸੀਗੇ, ਟੂ ਬੀ ਓਨੈਸਟ ਉਸ ਸਮੇਂ, ਕਿਉਂਕਿ ਯੂਥ ਵਿੱਚ ਘੱਟ ਬੁਲਾਰੇ ਹੁੰਦੇ ਜੋ ਪੈਨ ਪੰਜਾਬ ਜਾਂ ਪੰਜਾਬ ਪੱਧਰ ਤੇ ਆ ਕੇ ਉੱਭਰ ਸਕਣ।
ਬੜੇ। ਜੀ। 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 ਤੇ ਉਹਨੇ ਕਿਹਾ ਕਿ ਖਹਿਰਾ ਸਾਹਿਬ ਜਦੋਂ ਕਿਸੇ ਨੂੰ ਛੱਡਦੇ ਨੇ ਤਾਂ ਬਹੁਤ ਭੰਡਦੇ ਨੇ, ਉਦੋਂ ਬਾਅਦ ਹਰੇਕ ਨੂੰ ਆਪਦੇ ਛਾਤੀ ਨਾਲ ਲਾ ਕੇ ਰੱਖਦੇ ਨੇ।
ਤੁਸੀਂ ਮੇਰੇ ਫਾਦਰ ਨੂੰ ਵੀ ਕਦੀ ਸੁਣਿਆ ਹੋਊਗਾ, ਤੇ ਸਾਨੂੰ ਆਪਣਾ ਨਿਸ਼ਾਨਾ, ਸਾਡਾ ਟੀਚਾ ਆਪਣਾ ਕਲੀਅਰ ਦਿਖਦਾ ਜੀ, ਇਹ ਕਿਹਦਾ ਕਿਲ੍ਹਾ ਹੈ ਤੇ ਕਿਹਦਾ ਢਾਣਾ ਹੈ ਤੇ ਇਹ ਉਹ, ਮੈਂ ਇਹਨਾਂ ਗੱਲਾਂ 'ਚ ਜ਼ਿਆਦਾ ਵਿਸ਼ਵਾਸ ਨਹੀਂ ਕਰਦਾ।
ਜੀ। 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 ਤੁਸੀਂ ਬਹੁਤ ਵੱਡੀ ਲੜਾਈ ਜਿਹੜੀ ਸੰਭਾਲੀ ਹੈ 2022 ਦੇ ਵਿੱਚ, ਜਦੋਂ ਤੁਹਾਡੇ ਫਾਦਰ ਸਾਹਿਬ ਅੰਦਰ ਸੀਗੇ, ਤੁਸੀਂ ਭੁਲੱਥ ਦਾ ਕਿਲ੍ਹਾ ਫਤਿਹ ਕਰਨ ਦੇ ਵਿੱਚ ਤੁਹਾਡਾ ਵੱਡਾ ਯੋਗਦਾਨ ਆ, ਮੈਂ ਮੰਨਦਾ ਇਹ ਗੱਲ।
ਜੀ ਜੀ ਜੀ
ਖਹਿਰਾ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਆ ਤੁਹਾਡਾ ਮੇਰੇ ਚੈਨਲ 'ਤੇ।
ਜੀ ਲਾਲੀ ਜੀ, ਮਿਹਰਬਾਨੀ ਜੀ, ਤੁਸੀਂ ਮੌਕਾ ਦਿੱਤਾ ਮੈਨੂੰ, thank you.
ਤੇ ਮੈਂ ਪਹਿਲਾਂ ਤਾਂ ਸਵਾਲ ਤੁਹਾਨੂੰ ਇਹੀ ਕਰਨਾ ਚਾਹੁੰਦਾ ਕਿ Sangrur ਦਾ ਮਿਜਾਜ Mehtab Khaira ਕਿਵੇਂ ਦੇਖ ਰਹੇ ਨੇ?
ਸਰ, ਅਸਲ ਵਿੱਚ ਮੇਰੇ ਫਾਦਰ ਨੇ, ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਵਿੱਚ ਕਿਤੇ ਵੀ ਜੋ ਅੱਤਿਆਚਾਰ ਹੋਇਆ ਜਾਂ ਅਨਿਆਏ ਹੋਇਆ, ਜਾਂ ਖਾਸ ਕਰਕੇ ਕਿਸਾਨਾਂ ਦੇ ਮੁੱਦੇ ਤੇ ਜਦ ਕਿਸਾਨ ਆਤਮ ਹੱਤਿਆ ਹੋਈ, ਤਾਂ ਮੇਰੇ ਫਾਦਰ ਹਰ ਪੂਰੇ ਪੰਜਾਬ ਵਿੱਚ ਘੁੰਮੇ।
ਜੀ। ਜੀ। ਜੀ।
ਜਦੋਂ ਤੁਸੀਂ ਪੰਜਾਬ ਭਰ ਵਿੱਚ ਲੋਕ ਹਿੱਤ ਕੰਮ ਕਰੋਗੇ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਲੋਕ ਤੁਹਾਡਾ ਸਾਥ ਦੇਣਗੇ।
ਜੀ ਜੀ।
ਇਹੀ ਜਦ ਅਸੀਂ Sangrur ਆਏ ਤੇ ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ, ਸਭ ਤੋਂ ਪਹਿਲਾਂ ਤਾਂ ਬੜਾ ਮਾਣ ਦਿੱਤਾ, ਸਤਿਕਾਰ ਦਿੱਤਾ, ਆਦਰ ਦਿੱਤਾ।
ਹੂੰ। ਜੀ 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 ਜੀ
ਲੋਕਾਂ ਦੀ ਲੜਾਈ ਲੜਦੇ ਲੜਦੇ ਅੱਜ ਮੈਨੂੰ ਮਾਣ ਹੈ ਕਿ ਮੈਂ ਤਾਂ ਆਪਣੀ ਜ਼ਿੰਦਗੀ 'ਚ ਮੈਂ ਸਮਝਦਾ ਹਜੇ ਤੱਕ ਕੋਈ ਲੜਾਈ ਨਹੀਂ ਲੜੀ ਕੋਈ ਬਹੁਤੀ ਵੱਡੀ ਲੋਕਾਂ ਦੀ ਲੜਾਈ, ਪਰ ਮੇਰੇ ਫਾਦਰ ਨੇ ਲੜੀ, ਉਹਦੇ ਕਰਕੇ ਲੋਕ ਮੈਨੂੰ ਅੱਜ ਚਾਹੁੰਦੇ ਨੇ, ਮੈਨੂੰ ਪਿਆਰ ਕਰਦੇ ਨੇ।
ਜੀ ਜੀ ਜੀ।
ਸੋ ਬੜਾ ਅੱਛਾ ਲੱਗਦਾ ਜੀ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ।
ਸਾਡੇ ਸੀਐਮ ਸਾਹਿਬ ਜਿਹੜੇ ਭਗਵੰਤ ਮਾਨ ਨੇ, ਉਹ ਕਹਿੰਦੇ ਨੇ ਕਿ ਆਪ ਦਾ ਇਹ ਕਿਲ੍ਹਾ Sangrur ਜ਼ਿਲ੍ਹਾ, ਇਸ ਬਿਆਨ ਨੂੰ ਤੁਸੀਂ ਕਿਵੇਂ ਲੱਗਦਾ ਕਿ ਤੁਸੀਂ ਹੁਣ ਇਹਨੂੰ ਕਿਲ੍ਹੇ ਨੂੰ ਤੋੜ ਪਾਓਗੇ ਜਾਂ?
ਹਾਂ, ਦੇਖੋ ਸਰ, ਮੈਂ ਕੋਈ ਇਹਨਾਂ ਦੀ ਇੱਦਾਂ ਦੀ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ।
ਜੀ ਜੀ
ਅਸੀਂ ਆਪਣਾ ਕੰਮ ਕਰ ਰਹੇ ਹਾਂ। ਤੁਸੀਂ ਮੇਰੇ ਫਾਦਰ ਨੂੰ ਵੀ ਕਦੀ ਸੁਣਿਆ ਹੋਊਗਾ, ਤੇ ਸਾਨੂੰ ਆਪਣਾ ਨਿਸ਼ਾਨਾ, ਸਾਡਾ ਟੀਚਾ ਆਪਣਾ ਕਲੀਅਰ ਦਿਖਦਾ ਜੀ।
ਜੀ ਜੀ
ਇਹ ਕਿਹਦਾ ਕਿਲ੍ਹਾ ਹੈ ਤੇ ਕਿਹਦਾ ਢਾਣਾ ਹੈ ਤੇ ਇਹ ਉਹ, ਮੈਂ ਇਹਨਾਂ ਗੱਲਾਂ 'ਚ ਜ਼ਿਆਦਾ ਵਿਸ਼ਵਾਸ ਨਹੀਂ ਕਰਦਾ।
ਜੀ
ਜਦ ਤੁਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਦੀ ਗੱਲ ਕਰੋਗੇ, ਹੱਕਾਂ ਤੇ ਹਕੂਕਾਂ ਦੀ ਗੱਲ ਕਰੋਗੇ, ਤਾਂ ਕਿਲ੍ਹੇ ਬਣ ਵੀ ਜਾਣਗੇ ਤੇ ਢਹਿ ਵੀ ਜਾਣਗੇ।
ਜੀ ਜੀ। ਪਰ ਖਹਿਰਾ ਸਾਹਿਬ ਤਾਂ ਇਹ ਦਾਅਵਾ ਕਰਦੇ ਨੇ ਕਿ ਮੈਂ ਇਹਨਾਂ ਦਾ ਕਿਲ੍ਹਾ ਭੰਨੂਗਾ, ਫਿਰ ਇਹਨਾਂ ਦੀ ਪੁੱਛ ਨੀਵੀਂ ਹੋ ਜੂਗੀ।
ਬਿਲਕੁਲ ਠੀਕ ਹੈ ਜੀ ਖਹਿਰਾ ਸਾਹਿਬ, ਮੇਰਾ ਐਡਾ ਕੋਈ ਸਿਆਸੀ ਕਰੀਅਰ ਨਹੀਂ ਹੈ ਜੀ।
ਜੀ ਨਹੀਂ ਮਹਿਤਾਬ ਜੀ,
ਜੇ ਮੈਂ ਕਹਾਂ ਕਿ ਅਸੀਂ ਯਾ ਕਰ ਦਾਂਗੇ, ਉਹ ਕਰ ਦਾਂਗੇ, ਮੈਂ
ਤੁਸੀਂ ਬਹੁਤ ਵੱਡੀ ਲੜਾਈ ਜਿਹੜੀ ਸੰਭਾਲੀ ਹੈ 2022 ਦੇ ਵਿੱਚ, ਜਦੋਂ ਤੁਹਾਡੇ ਫਾਦਰ ਸਾਹਿਬ ਅੰਦਰ ਸੀਗੇ, ਤੁਸੀਂ ਭੁਲੱਥ ਦਾ ਕਿਲ੍ਹਾ ਫਤਿਹ ਕਰਨ ਦੇ ਵਿੱਚ ਤੁਹਾਡਾ ਵੱਡਾ ਯੋਗਦਾਨ ਆ, ਮੈਂ ਮੰਨਦਾ ਇਹ ਗੱਲ।
ਜੀ ਜੀ
ਪਰ ਤੁਸੀਂ ਹੁਣ ਤੁਸੀਂ ਦੱਸੋ ਆਪਦਾ ਐਕਸਪੀਰੀਅੰਸ ਕੀ ਕਹਿਣਾ ਚਾਹੁੰਦੇ ਹੋ?
ਦੇਖੋ, 2022 ਦਾ ਜਿਹੜਾ ਭੁਲੱਥ ਦਾ ਤੁਸੀਂ ਕਿਲ੍ਹਾ ਕਹਿੰਦੇ ਹੋ, ਮੈਂ ਉਹਨੂੰ ਸਮਝਦਾ ਕਿ ਉਹ ਸਾਡੀ ਹੋਂਦ ਦੀ ਲੜਾਈ ਸੀ।
ਜੀ
ਸਾਡੇ ਨਾਲ ਜੋ ਧੱਕਾ ਕੀਤਾ ਗਿਆ ਉਦੋਂ ਉਸ ਸਮੇਂ ਬੀਜੇਪੀ ਸਰਕਾਰ ਵੱਲੋਂ, ਤੇ ਹੁਣ ਕੁਝ ਮਹੀਨੇ ਪਹਿਲੇ ਤੁਸੀਂ ਦੇਖਿਆ ਮੇਰੇ ਫਾਦਰ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਉਸੇ ਬੇਬੁਨਿਆਦ ਕੇਸ ਵਿੱਚ, ਜੇ ਸਾਨੂੰ ਜ਼ਮਾਨਤਾਂ ਮਿਲ ਚੁੱਕੀਆਂ, ਸੁਪਰੀਮ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਕਰ ਚੁੱਕੇ ਦਾ ਆਰਡਰ ਪਾਸ ਕੀਤਾ, ਫਿਰ ਵੀ ਸਾਨੂੰ ਦੋ ਵਾਰ ਜੇਲ੍ਹ ਜਾਣਾ ਪਿਆ।
ਜੀ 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 ਜੀ
ਤਾਂ ਮੇਰੇ ਫਾਦਰ ਦਾ ਨਜ਼ਰੀਆ ਅਲੱਗ ਹੈ ਜੀ, ਮੈਂ ਨਜ਼ਰੀਆ ਆਪਣਾ ਤੁਹਾਨੂੰ ਆਪਣਾ ਦੱਸਦਾ।
ਜੀ। ਤੇ ਜੇ ਚੋਣ ਜਿੱਤ ਜਾਂਦੇ ਨੇ ਇੱਥੋਂ ਸੁਖਪਾਲ ਸਿੰਘ ਖਹਿਰਾ ਭੁਲੱਥ ਹਲਕੇ ਦੇ, ਫਿਰ ਅਗਲੇ ਐਮਐਲਏ ਅਸੀਂ ਮਹਿਤਾਬ ਖਹਿਰੇ ਨੂੰ ਹੀ ਦੇਖਾਂਗੇ।
ਨਹੀਂ, ਇਹ ਤਾਂ ਦੇਖੋ ਪਰਮਾਤਮਾ ਦੇ ਹੱਥ 'ਚ ਹੈ ਲਾਲੀ ਜੀ।
ਜੀ
ਆਪਾਂ ਸਿਰਫ ਆਪਣੀ ਮਿਹਨਤ ਕਰ ਸਕਦੇ ਹਾਂ, ਲੜਾਈ ਦੇ ਸਕਦੇ ਹਾਂ।
ਜੀ।
ਅਖੀਰ 'ਚ ਕੀ ਹੁੰਦਾ ਉਹ ਤਾਂ ਇਹਨਾਂ ਲੋਕਾਂ ਦੇ ਹੱਥ 'ਚ ਹੈ ਜੀ।
ਚੋਣ ਤਾਂ ਤੁਸੀਂ ਲੜੋਗੇ?
ਇਹ ਤਾਂ ਹਜੇ ਜੀ ਪਹਿਲੇ 4 ਤਰੀਕ ਦਾ ਉਡੀਕ ਤਾਂ ਕਰ ਲਈਏ, ਜਦੋਂ ਕੋਈ ਫੈਸਲਾ ਆਊਗਾ ਤਾਂ ਹੀ ਮੈਂ ਤੁਹਾਨੂੰ ਦੱਸ ਪਾਊਂਗਾ।
ਜੀ। ਜੀ। ਇੱਕ ਗੋਲਡੀ ਜਿਹੜਾ ਆਪਣਾ ਸਾਬਕਾ ਕਾਂਗਰਸੀ ਵਿਧਾਇਕ ਸੀਗਾ, ਉਹਨੇ ਪਾਰਟੀ ਛੱਡੀ ਤੇ ਉਹਨੇ ਕਿਹਾ ਕਿ ਖਹਿਰਾ ਸਾਹਿਬ ਜਦੋਂ ਕਿਸੇ ਨੂੰ ਛੱਡਦੇ ਨੇ ਤਾਂ ਬਹੁਤ ਭੰਡਦੇ ਨੇ, ਉਦੋਂ ਬਾਅਦ ਹਰੇਕ ਨੂੰ ਆਪਦੇ ਛਾਤੀ ਨਾਲ ਲਾ ਕੇ ਰੱਖਦੇ ਨੇ। ਇਸ ਬਾਰੇ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਵੀ ਗੋਲਡੀ ਦੇ ਨਾਲ ਵਿਚਰਦੇ ਰਹੇ ਹੋ?
ਮੈਂ ਗੋਲਡੀ ਦਾ ਜੂਨੀਅਰ ਸੀ, ਮੈਂ ਸਟੂਡੈਂਟ ਪੋਲਿਟਿਕਸ ਵਿੱਚ ਮੈਂ ਕਦੀ ਐਕਟਿਵ ਨਹੀਂ ਰਿਹਾ ਸੀ ਪੀਯੂ 'ਚ।
ਜੀ। ਪਰ ਤੁਸੀਂ ਜਾਣਦੇ ਤਾਂ ਹੈ ਪੀਯੂ ਦੇ ਵਿੱਚ ਕੀ।
ਮੈਨੂੰ ਪਤਾ ਸੀਗਾ ਕਿ ਦਲਵੀਰ ਗੋਲਡੀ ਇੱਕ ਔਰ ਬੜੇ ਅੱਛੇ ਬੁਲਾਰੇ ਸੀਗੇ, ਟੂ ਬੀ ਓਨੈਸਟ, ਉਸ ਸਮੇਂ, ਕਿਉਂਕਿ ਯੂਥ ਵਿੱਚ ਘੱਟ ਬੁਲਾਰੇ ਹੁੰਦੇ ਜੋ ਪੈਨ ਪੰਜਾਬ ਜਾਂ ਪੰਜਾਬ ਪੱਧਰ ਤੇ ਆ ਕੇ ਉੱਭਰ ਸਕਦੇ ਨੇ।
ਬੜੇ ਜੀ। ਜੀ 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 ਬਿਲਕੁਲ ਜੀ, ਬਿਲਕੁਲ।
ਦੇਖੋ, ਗੋਲਡੀ ਜੀ ਦਾ ਮੈਨੂੰ ਗੱਲ ਅਸਲ ਵਿੱਚ ਸਮਝ ਨਹੀਂ ਆਈ।
ਹੂੰ।
ਸਿਰਫ ਇਲੈਕਸ਼ਨ ਲੜਨਾ ਏਜੰਡਾ ਨਹੀਂ ਹੋਣਾ ਚਾਹੀਦਾ, ਖਾਸ ਕਰਕੇ ਉਦੋਂ ਜਦੋਂ ਤੁਸੀਂ ਬੈਕ ਟੂ ਬੈਕ ਦੋ ਇਲੈਕਸ਼ਨਾਂ ਹਾਰ ਕੇ ਆਏ ਹੋ।
ਜੀ ਜੀ। ਜੀ।
ਜੇ ਤਾਂ ਸਿਰਫ ਇਲੈਕਸ਼ਨ ਹੀ ਲੜਨੀ ਸੀ ਤੇ ਕੋਈ ਟੱਕਰ ਨਹੀਂ ਦੇਣੀ ਜਾਂ ਜਿੱਤ ਦੇ ਵੱਲ ਕੋਈ ਸੋਚਣਾ ਨਹੀਂ, ਫਿਰ ਤਾਂ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਸਕਦੀ ਸੀ।
ਹੂੰ।
ਪਾਰਟੀ ਜਿਹੜੀ ਵੀ ਹੈ ਕੋਈ ਟਿਕਟ ਦਿੰਦੀ, ਉਹ ਸਾਰਾ ਆਪਣਾ ਸਰਵੇ ਕਰਾ ਕੇ, ਗਰਾਊਂਡ ਰਿਪੋਰਟ ਲੈ ਕੇ ਦਿੰਦੀ ਹੈ।
ਜੀ।
ਉਹ ਹੁਣ ਕੀ ਕਹਿਣਾ ਚਾਹੁੰਦੇ ਸਰ, ਉਹਨਾਂ ਨੂੰ ਨਵੀਂ ਪਾਰਟੀ ਆਪਣੀ ਮੁਬਾਰਕਬਾਦ। ਕੱਲ੍ਹ ਪਰਸੋਂ ਉਹਨਾਂ ਦੀ ਇੱਕ ਝਾੜੂ ਦੀ ਫੋਟੋ ਚੱਲ ਰਹੀ ਹੈ, ਜਿੱਥੇ ਮੇਰਾ ਖਿਆਲ ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ, ਝਾੜੂ ਦੇ ਸਾਰੇ ਹੱਥ ਖੜੇ ਕੀਤੇ ਆ ਤੇ ਗੋਲਡੀ ਜੀ ਨੂੰ ਅਖੀਰ 'ਚ ਖੜਾਇਆ।
ਹਾਂਜੀ, ਹੱਥ ਖੜੇ ਕੀਤੇ ਆ। ਜੀ
ਅਸਲ ਵਿੱਚ ਗੋਲਡੀ ਜੀ ਦਾ ਇਸਤੇਮਾਲ ਕੀਤਾ ਗਿਆ।
ਜੀ।
ਗੋਲਡੀ ਦੀ ਬਾਂਹ ਮਰੋੜ ਕੇ ਅਵਲ ਤਾਂ ਉਹ ਤੇ ਪਹਿਲੇ ਇਨਕੁਆਇਰੀਆਂ ਕਰਾਈਆਂ, ਜੋ ਵੀ ਸਾਰਾ ਤੁਸੀਂ ਡਿਟੇਲ 'ਚ ਮੇਰੇ ਤੋਂ ਜ਼ਿਆਦਾ ਜਾਣਦੇ ਹੋਵੋਗੇ।
ਹਾਂ, ਵਿਜੀਲੈਂਸ ਦੇ ਵਿੱਚ।
ਵਿਜੀਲੈਂਸ ਦੀ ਇਨਕੁਆਇਰੀਆਂ ਚੱਲ ਰਹੀਆਂ ਸੀ 5 ਜਾਂ 6, ਉਹਨਾਂ ਦੀ ਫਿਰ ਬਾਂਹ ਮਰੋੜ ਕੇ ਉਹਨਾਂ ਨੂੰ ਜੁਆਇਨ ਕਰਾਉਣਾ, ਮੈਂ ਸਮਝਦਾ ਉਹਨਾਂ ਦਾ ਇਸਤੇਮਾਲ ਕੀਤਾ ਗਿਆ।
ਜੀ ਜੀ। ਜੀ।
ਉਹਨਾਂ ਦਾ ਭਵਿੱਖ ਕਾਂਗਰਸ ਪਾਰਟੀ ਵਿੱਚ ਜ਼ਰੂਰ ਬਹੁਤ ਅੱਛਾ ਭਵਿੱਖ ਸੀਗਾ। 32-33 ਸਾਲ ਦੀ ਉਮਰ ਤੇ ਉਹ 3-4 ਇਲੈਕਸ਼ਨਾਂ ਲੜ ਚੁੱਕੇ ਸੀ।
ਹਾਂ, ਜੀ ਜੀ ਜੀ।
ਸੋ ਮੇਰਾ ਖਿਆਲ ਹੈ ਕਿ ਜੇ ਕਾਂਗਰਸ 'ਚ ਰਹਿੰਦੇ ਤੇ ਪਹਿਲੇ ਇਸ ਜ਼ਿਲ੍ਹੇ ਦੇ ਪਹਿਲੇ 4-5 ਲੀਡਰਾਂ 'ਚ ਉਹਨਾਂ ਦਾ ਨਾਮ ਆਉਣਾ ਸੀ।
ਬਿਲਕੁਲ ਜੀ।
ਆਮ ਆਦਮੀ ਪਾਰਟੀ 'ਚ ਤਾਂ 9 MLA ਨੇ, 4 ਮੰਤਰੀ ਨੇ, ਇੱਕ ਮੁੱਖ ਮੰਤਰੀ ਹੈ।
ਜੀ
ਇਸ ਜ਼ਿਲ੍ਹੇ ਵਿੱਚ ਉਹਨਾਂ ਦਾ ਕੀ ਹੋਊਗਾ?
ਜੀ।
ਪਰ ਸ਼ਾਇਦ ਉਹਨਾਂ ਦਾ ਕੋਈ ਕਾਰਨ ਹੋਊਗਾ ਜੀ, ਮਜਬੂਰੀ।
ਵਰਿੰਦਰ ਢਿੱਲੋਂ ਸਾਥੀ ਰਹੇ ਨੇ ਉਹਨਾਂ ਦੇ, ਯੂਥ ਦੇ ਆਗੂ ਨੇ, ਤੁਹਾਨੂੰ ਪਤਾ ਯੂਨੀਵਰਸਿਟੀ 'ਚ ਪੋਲਿਟਿਕਸ ਕਰਦੇ ਰਹੇ ਨੇ ਉਹ।
ਜੀ ਜੀ ਜੀ।
ਉਹਨਾਂ ਨੇ ਕਿਹਾ ਕਿ ਗੋਲਡੀ ਪਰੇਸ਼ਾਨ ਬਹੁਤ ਸੀ, ਪਰ ਮੈਨੂੰ ਇਹ ਨਹੀਂ ਪਤਾ ਕਿ ਉਹਨੇ ਇਹ ਫੈਸਲਾ ਆਪਦੇ ਵਿੱਚ ਜਾਣ ਦਾ ਕਿਉਂ ਲਿਆ। ਵੈਸੇ ਅੰਦਰੂਨੀ ਲੜਾਈਆਂ ਕਾਂਗਰਸ ਦੇ ਵਿੱਚ ਵੀ ਬਹੁਤ ਚੱਲਦੀਆਂ ਰਹਿੰਦੀਆਂ ਨੇ, ਉਹਨਾਂ ਨੇ।
ਇਹ ਦੇਖੋ, ਇਹਦੀ ਟਿੱਪਣੀ ਤਾਂ ਮੈਂ ਨਹੀਂ ਕਰ ਸਕਦਾ।
ਜੀ
ਜੇ ਉਹ ਨਾਰਾਜ਼ ਸੀਗੇ, ਪਰੇਸ਼ਾਨ ਸੀਗੇ, ਤੇ ਹਰ ਇੱਕ ਗੱਲ ਦਾ ਹੱਲ ਹੁੰਦਾ।
ਜੀ।
ਦੇਖੋ, ਆਮ ਆਦਮੀ ਪਾਰਟੀ 'ਚ ਮੇਰੇ ਫਾਦਰ ਰਹੇ ਨੇ ਸਰ।
ਜੀ।
ਉੱਥੇ ਡਿਸੈਂਟ, ਉੱਥੇ ਆਪਣਾ ਵੱਖ ਓਪੀਨੀਅਨ ਰੱਖਣਾ ਅਲਾਊਡ ਨਹੀਂ ਹੈ।
ਜੀ। ਜੀ। ਅਲਾਊਡ ਨਹੀਂ।
ਜੇ ਉਹਨਾਂ ਨੂੰ ਲੱਗਦਾ ਹੈ ਕਿ ਕਾਂਗਰਸ ਪਾਰਟੀ ਤੋਂ ਮੈਂ ਨਾਰਾਜ਼ਗੀ ਆਪਣੀ ਦਿਖਾ ਕੇ ਤੇ ਮੈਂ ਪਾਰਟੀ ਛੱਡ ਸਕਦਾ, ਤੇ ਜਿਹੜੀ ਪਾਰਟੀ 'ਚੋਂ ਗਏ ਨੇ ਉੱਥੇ ਆਪਣੀ ਨਾਰਾਜ਼ਗੀ ਨਹੀਂ ਜ਼ਾਹਿਰ ਕਰ ਸਕਦੇ ਹੋ।
ਜੀ, ਮਤਲਬ ਬੋਲਣ ਦੇ ਅਧਿਕਾਰ ਨਹੀਂ ਹੈਗੇ।
ਉੱਥੇ ਡਿਸੈਂਟ, ਕਾਂਗਰਸ ਪਾਰਟੀ ਕਿੱਦਾਂ ਦੀ ਪਾਰਟੀ ਹੈ? ਤੁਸੀਂ ਕਹਿੰਦੇ ਨਾ ਕਿ ਆਪਸੀ ਕਲੇਸ਼ ਜਾਂ ਲੜਾਈ ਬਹੁਤ ਹੈ।
ਜੀ।
ਕਾਂਗਰਸ ਪਾਰਟੀ ਇੱਕ ਇੱਦਾਂ ਦੀ ਪਾਰਟੀ ਹੈ ਜਿੱਥੇ ਤੁਸੀਂ ਆਪਣਾ, ਜੇ ਤੁਸੀਂ ਕਿਸੇ ਚੀਜ਼ ਨਾਲ ਸਹਿਮਤ ਨਹੀਂ ਹੋ ਤਾਂ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ।
ਜੀ। ਜੀ।
ਔਰ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਜਿੱਥੇ ਉਹ ਇਹ ਬਿਲਕੁਲ ਮਨਜ਼ੂਰ ਨਹੀਂ ਹੈ।
ਜੀ।
ਸੋ ਕਿਤੇ ਨਾ ਕਿਤੇ ਇਹਨਾਂ ਨੂੰ ਇਹ ਤੰਗੀ ਦਾ ਸਾਹਮਣਾ ਕਰਨਾ ਪਊਗਾ।
ਖਹਿਰਾ ਸਾਹਿਬ ਤਾਂ ਵੈਸੇ ਹੀ ਬਾਗੀ ਤਬੀਅਤ ਦੇ ਮਾਲਕ ਨੇ, ਉਹਨਾਂ ਨੇ ਤਾਂ ਕੱਲ੍ਹ ਵੀ ਐਲਾਨ ਕੀਤਾ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਹੀ ਬੋਲੂੰਗਾ, ਕਿਉਂਕਿ ਪਾਰਟੀ ਦੇ ਮੈਨੀਫੈਸਟੋ ਤੋਂ ਵੀ ਉਹ ਉੱਪਰ ਉੱਠ ਕੇ ਲੋਕ ਹਿੱਤਾਂ ਦੇ ਜਿਹੜੇ ਕੰਮ ਨੇ ਉਹ ਵੀ ਉਹ ਕਰਦੇ ਨੇ।
ਬਿਲਕੁਲ ਸਰ, ਮੇਰੇ ਫਾਦਰ ਤੁਸੀਂ ਜਿੱਦਾਂ ਕਿਹਾ ਲੋਕ ਹਿੱਤ ਦੇ ਕੰਮ ਕਰਦੇ ਆ।
ਜੀ।
ਅਸਲ ਵਿੱਚ ਤੁਹਾਡੀ ਪਾਰਟੀ, ਤੁਸੀਂ ਜਦ ਲੋਕਾਂ ਵਿੱਚ ਵਿਚਰਦੇ ਹੋ, ਜੇ ਤੁਸੀਂ ਲੋਕਾਂ ਦੇ ਹੱਕ ਦੀ ਗੱਲ ਨਹੀਂ ਕਰੋਗੇ, ਫਿਰ ਤੁਸੀਂ ਲੋਕ ਤੁਹਾਨੂੰ ਕਿਉਂ ਕਿਸੇ ਲਾਇਕ ਸਮਝਣਗੇ।
ਹੂੰ। ਜੀ। ਹੂੰ। ਜੀ।
ਮੈਂ ਤੁਹਾਨੂੰ ਕਰੈਕਟ ਕਰਦਾ, ਖਹਿਰਾ ਸਾਹਿਬ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ, ਕਿਆ ਉਹ ਕਹਿੰਦੇ ਸਿਰਫ ਬੰਦੀ ਸਿੰਘ ਨਹੀਂ, ਕੋਈ ਵੀ ਇਨਸਾਨ ਜੋ ਆਪਣੀ ਸਜ਼ਾ ਕੱਟ ਚੁੱਕਿਆ, ਜਿਹਦੇ ਨਾਲ ਧੱਕਾ ਹੋ ਰਿਹਾ।
ਜੀ ਜੀ, ਜਿਹਦੇ ਨਾਲ ਧੱਕਾ ਹੋ ਰਿਹਾ
ਮੈਂ ਵਕੀਲ ਹਾਂ ਸਰ, ਮੇਰੇ ਸਮਝ ਤੋਂ ਬਾਹਰ ਹੈ ਕਿ ਜੇ ਤੁਸੀਂ 1 ਸਾਲ ਦੀ ਸਜ਼ਾ ਸਪੋਜ਼ ਕਰੋ ਮੈਂ ਤੁਹਾਨੂੰ ਕੁਝ ਕੀਤਾ ਤੇ ਮੈਨੂੰ 1 ਸਾਲ ਦੀ ਸਜ਼ਾ, ਜੇ ਤੁਸੀਂ ਮੈਨੂੰ ਰੱਖਣਾ ਹੀ 10 ਸਾਲ ਹੈ ਤੇ ਫਿਰ ਸਜ਼ਾ 1 ਸਾਲ ਵੀ ਕਿਉਂ ਰੱਖੀ ਹੈ?
ਜੀ। ਕੋਰਟ ਨੇ ਸੁਣਾ। ਬਿਲਕੁਲ ਜੀ, ਇਹ ਮਨੁੱਖੀ ਅਧਿਕਾਰਾਂ ਦਾ ਇੱਕ ਤਰ੍ਹਾਂ ਦਾ ਹਨਨ ਕਹਿ ਸਕਦੇ।
ਸੋ ਇਹ ਮਨੁੱਖੀ ਅਧਿਕਾਰਾਂ ਤੇ ਇਹ ਇੱਕ ਅਟੈਕ ਹੈ ਜੋ ਮੈਂ ਸਮਝਦਾ ਸਿਰਫ ਬੰਦੀ ਸਿੰਘ ਨਹੀਂ ਇਸ ਤੱਕ ਸੀਮਿਤ ਨਹੀਂ ਹੈ ਸਰ, ਜਿਹੜਾ ਵੀ ਇਨਸਾਨ ਆਪਣੀ ਜੇਲ੍ਹ ਦੀ ਸਮਾਂ ਕੱਟ ਚੁੱਕਿਆ ਉਹਨੂੰ ਰਿਹਾ ਹੋਣਾ ਚਾਹੀਦਾ।
ਜੀ ਜੀ ਜੀ
ਮੇਰੇ ਫਾਦਰ ਜਦ ਨਾਭਾ ਜੇਲ੍ਹ 'ਚ ਗਏ, ਦੇਖੋ ਹੁਣ ਬੰਦੇ ਨੂੰ ਐਕਸਪੀਰੀਅੰਸ ਕਿੱਥੋਂ ਮਿਲਦਾ?
ਜੀ
ਗਰਾਊਂਡ ਤੋਂ ਮਿਲਦਾ।
ਜੀ
ਆਮ ਆਦਮੀ ਪਾਰਟੀ ਦਾ ਮਕਸਦ ਤਾਂ ਸੀਗਾ ਕਿ ਸੁਖਪਾਲ ਖਹਿਰਾ ਨੂੰ ਆਪਾਂ ਖਤਮ ਕਰ ਦਈਏ, ਲੋਕਾਂ 'ਚ ਇੱਕ ਇੱਦਾਂ ਦਾ ਇੱਕ ਅਹਿਸਾਸ ਹੋਵੇ ਕਿ ਸੁਖਪਾਲ ਖਹਿਰਾ ਪਤਾ ਨਹੀਂ ਕਿੱਡਾ ਵੱਡਾ ਤਸਕਰ ਹੈ।
ਜੀ ਜੀ
ਮੇਰੇ ਫਾਦਰ ਜਦ ਤਕਰੀਬਨ 4 ਮਹੀਨੇ ਜੇਲ੍ਹ ਰਹੇ ਨਾਭੇ 'ਚ, ਉੱਥੇ ਉਹਨਾਂ ਨੂੰ ਅਨੇਕੋਂ ਐਸੇ ਲੋਕ ਮਿਲੇ ਜਿਹੜੀਆਂ ਛੋਟੇ ਛੋਟੇ 23, 24, 25, 26 ਦੇ ਮੁਕੱਦਮੇ ਜਿਹੜੀਆਂ ਆਪਣੀਆਂ ਜ਼ਮਾਨਤਾਂ ਨਹੀਂ ਕਰਾ ਸਕਦੇ, ਉਹ ਆਪਣੀ ਸਜ਼ਾ ਵੀ ਕੱਟ ਚੁੱਕੇ ਹੋਏ ਤੇ ਗਰੀਬ ਨੇ ਜਾਂ ਜ਼ਮਾਨਤਾਂ ਨਹੀਂ ਭਰ ਸਕਦੇ, ਜ਼ਮੀਨਾਂ ਨਹੀਂ ਹੈ, ਤੁਹਾਨੂੰ ਪਤਾ ਸਾਰੇ ਪ੍ਰੋਸੀਜਰ ਬੜਾ ਆਪਣਾ ਉਹ ਹੈ।
ਜੀ ਜੀ ਜੀ, ਮਤਲਬ ਗਰੀਬ ਨੇ ਜਾਂ ਨੌਲੇਜ ਦੀ ਘਾਟ ਆ। ਜੀ
ਤਾਂ ਉੱਥੇ ਕਹਿੰਦੇ ਕਿ ਤਕਰੀਬਨ 25 ਤੋਂ 30% ਐਸੇ ਲੋਕ ਨੇ ਜਾਂ ਤਾਂ ਜੋ ਬੇਗੁਨਾਹ ਨੇ ਜਾਂ ਆਪਣੀ ਸਜ਼ਾ ਕੱਟ ਚੁੱਕੇ ਨੇ।
ਜੀ ਜੀ
ਸੋ ਉਹਨਾਂ ਨੂੰ ਉਹਨਾਂ ਦਾ ਲੋਕਾਂ ਦਾ ਦਰਦ ਦਿਖਿਆ ਤੇ ਤਾਂ ਉਹਨਾਂ ਨੇ ਇਦਾਂ ਦੀ ਗੱਲ ਕੀਤੀ।
ਜੀ। ਇੱਕ ਤੁਸੀਂ ਯੂਨੀਵਰਸਿਟੀ 'ਚ ਪੜ੍ਹੇ ਹੋ ਮਹਿਤਾਬ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਜੀਵਨ ਜੋਤ ਨੂੰ, ਜੁਗਨੂ ਨੂੰ ਵੀ ਜਾਣਦੇ ਹੋਵੋਗੇ, ਜਿਹੜਾ ਮਾਨਸਾ ਸਿੱਧੂ ਮੂਸੇਵਾਲਾ ਕਤਲकांਡ ਦੇ ਵਿੱਚ।
ਮੈਨੂੰ ਪਤਾ, ਪਰ ਨਹੀਂ, ਮੈਨੂੰ ਟੂ ਬੀ ਓਨੈਸਟ ਮੈਂ 5 ਇਅਰ ਲਾਅ ਵਿੱਚ ਸੀਗਾ, ਮੇਰਾ ਨਹੀਂ ਖਿਆਲ ਉਹ।
ਤੁਸੀਂ ਕਿਹੜੇ ਸੰਨ ਤੋਂ ਲੈ ਕੇ ਕਿੰਨਾ ਸਮਾਂ?
ਮੈਂ 2000 ਮੇਰਾ ਖਿਆਲ 8 ਤੋਂ ਲੈ ਕੇ 13 ਤੱਕ ਮੇਰੇ 5 ਸਾਲ, ਮੈਂ ਜਿਹੜੀ ਲਾਅ ਕੀਤੀ ਉਹ 5 ਸਾਲ ਵਾਲਾ ਕੋਰਸ ਸੀ।
ਜੀ, 5 ਇਅਰ ਲਾਅ ਮੈਨੂੰ ਪਤਾ ਹੀ, ਮੈਂ ਸਰ ਉੱਥੇ ਪੜ੍ਹਿਆ, ਮੈਂ ਜਾਣਦਾ ਬਹੁਤ ਚੰਗਾ।
ਇੱਕ ਡਿਪਾਰਟਮੈਂਟ ਹੈ, ਹਾਂ ਇੱਕ, ਅੱਛਾ, ਮੈਂ ਇੱਕ 3 ਇਅਰ ਲਾਅ ਹੈ, ਇੱਕ 5 ਇਅਰ ਲਾਅ, ਮੈਂ 5 ਇਅਰ ਵਾਲੇ 'ਚ ਸੀਗਾ।
ਜੀ ਜੀ,
ਤੋ ਇਹ ਜੁਗਨੂ ਨੂੰ ਮੈਂ ਨਹੀਂ ਕਦੀ ਮਿਲਿਆ, ਨਾ ਮੈਂ ਉਹਨੂੰ ਜਾਣਦਾ ਸੀ।
ਕਿਉਂਕਿ ਮੈਂ ਤੁਹਾਨੂੰ ਤਾਂ ਪੁੱਛਣਾ ਚਾਹੁੰਦਾ ਕਿ ਇਹ NSUI ਦੀ ਸਪੋਰਟ ਕਰਦਾ ਸੀ ਅਤੇ ਮਤਲਬ ਪ੍ਰੋ ਕਾਂਗਰਸੀ ਆਦਮੀ ਹੈ।
ਜੀ ਜੀ ਜੀ
ਚਲੋ ਹੋ ਸਕਦਾ ਵੀ ਉਹਦਾ ਨਿੱਜੀ ਤੌਰ 'ਤੇ ਕਿਹਦੇ ਉਹ ਵੈਸੇ ਕਰਨ ਔਜਲੇ ਦੇ ਨਾਲ ਸੰਬੰਧਿਤ ਆਦਮੀ ਆ ਉਹ, ਮਤਲਬ ਉਹਨੂੰ।
ਲਾਲੀ ਜੀ, ਮੈਂ ਤੁਹਾਨੂੰ ਜਿੱਦਾਂ ਦੱਸਿਆ ਮੈਂ ਪੋਲੀਟੀਕਲੀ ਐਕਟਿਵ ਨਹੀਂ ਸੀਗਾ, ਮੈਂ ਆਪਣੇ ਪੜ੍ਹਾਈ ਵੱਲ ਜ਼ਿਆਦਾ ਧਿਆਨ ਦਿੰਦਾ ਸੀ।
ਜੀ ਜੀ। ਅਤੇ ਖਹਿਰਾ ਸਾਹਿਬ, ਤੁਸੀਂ ਕਿਵੇਂ ਇਲੈਕਸ਼ਨ ਦਾ ਮਤਲਬ ਮਾਹੌਲ, ਸਾਰੇ ਤੁਸੀਂ ਪਿੰਡਾਂ 'ਚ ਜਾ ਰਹੇ ਹੋ, ਅਤੇ ਕਿਵੇਂ ਆਪਾਂ ਇਹ ਕਿਲ੍ਹਾ ਫਤਿਹ ਕਰਾਂਗੇ?
ਲਾਲੀ ਜੀ, ਮੈਂ ਤੁਹਾਨੂੰ ਜਿੱਦਾਂ ਸ਼ੁਰੂ 'ਚ ਕਿਹਾ ਸੀਗਾ, ਬਹੁਤ ਮੈਨੂੰ ਅੱਛਾ ਲੱਗ ਰਿਹਾ, ਲੋਕਾਂ ਵੱਲੋਂ ਬੜਾ ਪਿਆਰ ਮਿਲ ਰਿਹਾ ਜੀ। ਮੇਰੇ ਫਾਦਰ ਦੇ ਕੀਤੇ ਹੋਏ ਕੰਮ ਅੱਜ ਦੇਖੋ, ਤੁਸੀਂ ਜਦ ਤੁਸੀਂ ਇਲੈਕਸ਼ਨ ਲੜਦੇ ਹੋ ਤਾਂ ਤੁਸੀਂ ਆਪਣੇ ਕੀਤੇ ਹੋਏ ਕੰਮਾਂ ਦਾ ਆਧਾਰ ਤੇ ਤੁਸੀਂ ਵੋਟਾਂ ਮੰਗਦੇ ਹੋ ਜੀ ਕਿ ਮੈਂ ਆਹ ਕੀਤਾ, ਮੈਂ ਆਹ ਕੀਤਾ, ਮੈਨੂੰ ਤਾਂ ਵੋਟ ਪਾਓ।
ਜੀ ਜੀ ਜੀ, ਆਪਾਂ ਨੂੰ ਦੱਸਣਾ ਪੈਂਦਾ ਕਿ ਮੈਂ ਇਹ ਕੁਆਲਿਟੀ ਹੈ, ਮੈਨੂੰ ਤਾਂ ਵੋਟ ਪਾਓ। ਜੀ
5 ਸਾਲ ਮੇਰੇ ਫਾਦਰ ਨੇ ਕੰਮ ਕੀਤਾ, 5 ਸਾਲ ਨਹੀਂ, ਮੇਰਾ ਖਿਆਲ 97 ਤੋਂ ਲੈ ਕੇ ਤੁਸੀਂ ਲਾ ਲਓ 97 'ਚ ਉਹ ਪਹਿਲੀ ਇਲੈਕਸ਼ਨ ਲੜੇ ਸੀ, ਮੈਂ ਉਹਨਾਂ ਨੂੰ ਸੰਘਰਸ਼ ਹੀ ਕਰਦੇ ਦੇਖਿਆ ਸਦਾ, ਲੋਕਾਂ ਦੀ ਲੜਾਈ ਲੜਦੇ ਦੇਖਿਆ।
ਜੀ ਜੀ ਜੀ, ਬਿਲਕੁਲ।
ਉਹਦੇ ਮੇਰੇ ਫਾਦਰ ਖਿਲਾਫ ਤੁਸੀਂ ਮੰਨੋਗੇ 17 ਪਰਚੇ ਹੋ ਚੁੱਕੇ ਆ, 17 ਮੁਕੱਦਮੇ, 17 ਮੁਕੱਦਮੇ ਆ ਚੋਂ 12 ਮੁਕੱਦਮੇ ਆ ਪਿਛਲੇ 5 ਸਾਲ ਤੋਂ ਪਹਿਲੇ ਪਹਿਲੇ ਖਤਮ ਹੋ ਗਏ ਸੀ।
ਜੀ ਜੀ ਜੀ
ਇਸ ਭਗਵੰਤ ਮਾਨ ਦੀ ਸਰਕਾਰ ਨੇ 5 ਮੁਕੱਦਮੇ ਦਰਜ ਕੀਤੇ ਜੀ।
ਜੀ ਜੀ
ਮੇਰੀ ਮਦਰ ਦਾ ਨਾਮ ਵੀ ਵਿੱਚ ਪਾਇਆ, ਮੇਰੇ 72 ਸਾਲ ਦੀ ਭੂਆ ਨੇ ਉਹਨਾਂ ਦਾ ਵੀ ਨਾਮ ਵਿੱਚ ਪਾਇਆ।
ਜੀ
ਸੋ ਮੇਰੇ ਫਾਦਰ ਨੇ ਸਦਾ ਆਪਣੇ ਕੰਮ ਦੇ ਆਧਾਰ ਤੇ ਵੋਟ ਮੰਗੀ ਹੈ। ਮੈਨੂੰ ਆਸ ਹੈ ਕਿ ਸੰਗਰੂਰ ਦੇ ਲੋਕ ਉਹਨਾਂ ਕੰਮਾਂ ਦੇ ਆਧਾਰ ਤੇ ਉਹਨਾਂ ਨੂੰ ਵੋਟ ਪਾਉਣਗੇ ਜੀ, ਸਿੰਪਲ।
ਇਹ ਵੀ ਲੋਕ ਸਮਝਦੇ ਨੇ ਕਿਉਂਕਿ ਜਿਹੜਾ ਜਿਸ ਤਰ੍ਹਾਂ ਬਰੂਟਲੀ ਤਰੀਕੇ ਨਾਲ ਭਗਵੰਤ ਮਾਨ ਨੇ ਤੁਹਾਡੇ ਪਿਤਾ ਜੀ ਨੂੰ ਮਤਲਬ ਘਰ ਤੋਂ ਅਰੈਸਟ ਕੀਤਾ, ਤੁਸੀਂ ਵੀਡੀਓ ਵਾਇਰਲ ਕੀਤੀਆਂ, ਉਹ ਸਾਰਿਆਂ ਨੇ ਦੇਖਿਆ। ਇਸ ਚੀਜ਼ ਦਾ ਵੀ ਤੁਸੀਂ ਮਤਲਬ ਚਾਹੁੰਦੇ ਹੋ ਕਿ ਸਾਨੂੰ ਸਿੰਪਥੀ ਮਿਲਣੀ ਚਾਹੀਦੀ ਹੈ?
ਸਰ, ਸਿੰਪਥੀ ਨਹੀਂ ਮੈਂ ਮੰਗਦਾ, ਮੈਨੂੰ ਸਿੰਪਥੀ ਨਹੀਂ ਚਾਹੀਦੀ।
ਜੀ।
ਪੰਜਾਬ ਦੇ ਲੋਕ ਕਦੀ ਧੱਕਾ ਨਹੀਂ ਸਹਿੰਦੇ ਤੇ ਨਾ ਹੀ ਕਦੀ ਧੱਕਾ ਕਰਦੇ ਆ, ਤੇ ਜਿਹਦੇ ਨਾਲ ਧੱਕਾ ਹੋਇਆ ਹੁੰਦਾ ਉਹਦੇ ਨਾਲ ਖੜਦੇ ਆ।
ਜੀ। ਜੀ।
ਮੈਂ ਚਾਹੁੰਦਾ, ਅੱਜ ਮੈਂ ਆਸ ਕਰਦਾ ਕਿ ਪੰਜਾਬ ਦੇ ਲੋਕ, ਸੰਗਰੂਰ ਦੇ ਲੋਕ ਖਾਸ ਕਰਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਸਾਥ ਦੇਣ।
ਜੀ। ਜੀ।
ਜੋ ਮੇਰੇ ਫਾਦਰ ਨਾਲ ਹੋਇਆ ਉਹ ਕੋਈ ਨਿੱਜੀ ਉਹਨਾਂ ਦਾ ਕੋਈ ਵੈਰ ਤਾਂ ਹੈ ਨਹੀਂ ਭਗਵੰਤ ਮਾਨ ਨਾਲ।
ਜੀ ਜੀ ਜੀ।
ਭਗਵੰਤ ਮਾਨ ਨੂੰ ਤਾਂ ਉਹ ਸਵਾਲ ਕਰਦੇ ਨੇ, ਜਿੱਦਾਂ ਮੇਰਾ ਖਿਆਲ ਉਦੋਂ ਜੇ ਤੁਸੀਂ ਆਪਣੀ ਥੋੜੀ ਰੀਲ ਘੁਮਾ ਕੇ ਦੇਖੋਗੇ ਪਿੱਛੇ, ਤੇ ਮਈ ਵਿੱਚ ਕਟਾਰੂ ਚੱਕ ਦੀ ਇੱਕ ਵੀਡੀਓ ਗਵਰਨਰ ਨੂੰ ਹੈਂਡਓਵਰ ਕੀਤੀ, ਉਸ ਤੋਂ 3 ਜਾਂ 4 ਦਿਨ ਬਾਅਦ ਇੱਕ ਪਰਚਾ ਦਰਜ ਹੋ ਗਿਆ ਸਰਦਾਰ ਸੁਖਪਾਲ ਸਿੰਘ ਖਹਿਰਾ ਤੇ
ਜੀ। ਜੀ ਜੀ। ਜੀ, ਵੀ ਮਤਲਬ ਇਹ ਸਾਡੀ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਆ।
ਸਰਕਾਰ ਦੇ ਖਿਲਾਫ ਜੇ ਤੁਸੀਂ ਕਾਰਵਾਈ ਜੀ। ਸੋ ਜਿੱਦਾਂ ਮੈਂ ਦੱਸਿਆ, 5 ਮੁਕੱਦਮੇ 2 ਸਾਲਾਂ ਵਿੱਚ ਪੰਜਾਬ ਸਰਕਾਰ ਨੇ ਇੰਨੇ ਕੰਮ ਨਹੀਂ ਕੀਤੇ ਜਿੰਨੇ ਮੁਕੱਦਮੇ ਕੀਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਤੇ।
ਜੀ ਜੀ। ਐਜ਼ ਏ ਪੋਲੀਟੀਕਲ ਲੀਡਰ ਨਾ ਹੋਣ ਦੇ ਨਾਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਐਜ਼ ਏ ਫਾਦਰ ਹੋਣ ਦੇ ਨਾਤੇ ਕਿ ਤੁਹਾਨੂੰ ਕਿੰਨੀ ਤਕਲੀਫ ਹੋਈ ਜਦੋਂ ਤੁਹਾਡੇ ਪਿਤਾ ਨੂੰ ਇਸ ਤਰ੍ਹਾਂ ਇੱਕ ਸਨਮਾਨਿਤ ਤੇ ਨੋਮੀਨੇਟਡ ਪਰਸਨ ਨੂੰ ਇਸ ਤਰ੍ਹਾਂ ਗ੍ਰਿਫਤਾਰ ਕੀਤਾ? ਤੁਸੀਂ ਐਜ਼ ਏ ਵਕੀਲ ਇਹਨੂੰ ਕਿਵੇਂ ਦੇਖਦੇ ਹੋ?
ਲਾਲੀ ਜੀ, ਹਾਂ, ਦੋ ਪੱਖ ਨੇ ਇਹਦੇ। ਐਜ਼ ਅ ਵਕੀਲ ਤਾਂ ਇਹ ਗੈਰ ਕਾਨੂੰਨੀ ਸੀ, ਨਹੀਂ ਸੀ ਕਰ ਸਕਦੇ।
ਜੀ। ਜੀ।
ਸੁਪਰੀਮ ਕੋਰਟ ਸਾਡਾ ਕੇਸ ਲੱਗਿਆ ਹੋਇਆ ਔਰ ਅੱਜ ਉਹ ਸੁਪਰੀਮ ਕੋਰਟ ਨੇ ਉਹ ਟ੍ਰਾਇਲ ਸਟੇ ਕੀਤਾ ਹੋਇਆ।
ਜੀ। ਟਰਾਇਲ ਸਟੇ।
ਸੁਪਰੀਮ ਕੋਰਟ ਡਰੱਗਸ ਦੇ ਕੇਸ ਦੇ ਵਿੱਚ ਦੇ ਵੱਲ ਮੇਰਾ ਖਿਆਲ ਦੇਖਦੀ ਵੀ ਨਹੀਂ ਹੈ, ਪਰ ਇਹ ਐਡਾ blatant and outrightly illegal case ਸੀਗਾ ਕਿ ਉਹ ਜੱਜਾਂ ਨੇ ਦੇਖਿਆ ਕਿ ਅਸੀਂ ਤਾਂ ਸੁਪਰੀਮ ਕੋਰਟ ਨੇ ਤੁਹਾਡਾ ਆਰਡਰ ਜਿਹੜਾ ਉਹ ਕੁਐਸ਼ ਕੀਤਾ ਹੋਇਆ, ਤੁਸੀਂ ਅਰੈਸਟ ਕਿੱਦਾਂ ਪਾਤੀ ਜਾ ਕੇ ਉੱਤੇ?
ਜੀ। ਜੀ। ਜੀ।
ਇਹ ਤਾਂ ਹੈ ਵਕੀਲ ਵਾਲਾ ਪੱਖ, ਗੈਰ ਕਾਨੂੰਨੀ ਸੀ।
ਜੀ। ਜੀ।
ਟ੍ਰਾਇਲ ਵਿੱਚ ਮੇਰੇ ਹਿਸਾਬ ਨਾਲ ਤਾਂ ਕਦੀ ਟ੍ਰਾਇਲ ਵੀ ਨਹੀਂ ਹੋਣਾ ਚਾਹੀਦਾ, ਪਰ ਜੇ ਕਦੀ ਟ੍ਰਾਇਲ ਹੁੰਦਾ ਵੀ ਆ, ਅਸੀਂ ਵਿੱਚੋਂ ਵਿੱਚੋਂ ਕੀ ਕਹਿੰਦੇ ਅਕੁਇਟ ਹੋ ਕੇ ਨਿਕਲਾਂਗੇ, Because ਮੇਰੇ ਫਾਦਰ ਬੇਕਸੂਰ ਨੇ।
ਜੀ। ਜੀ। ਜੀ।
ਐਜ਼ ਅ ਸਨ ਸਰ ਬੁਰਾ ਲੱਗਿਆ, ਜੇ ਮੈਂ ਕਹਾਂ ਕਿ ਮੈਂ ਬਹੁਤ ਕੋਈ ਨਹੀਂ ਜੀ ਬੱਲੇ ਬੱਲੇ ਆ, ਨਹੀਂ।
ਜੀ ਜੀ। ਜੀ। ਜੀ।
ਮੇਰੇ ਫਾਦਰ ਸਾਰਿਆਂ ਵਾਸਤੇ, ਇੱਕ ਪੁੱਤ ਵਾਸਤੇ ਉਹਦਾ ਜਿਹੜਾ ਪਿਤਾ ਹੁੰਦੇ ਨਾ, ਉਹ ਇੱਕ ਹੀਰੋ ਹੁੰਦੇ ਆ।
ਜੀ।
ਉਹ ਖਾਸ ਕਰਕੇ ਮੇਰੇ ਵਾਸਤੇ, ਹਾਂ ਮੇਰੇ ਵਾਸਤੇ ਤਾਂ ਕਿਉਂਕਿ ਮੇਰੇ ਫਾਦਰ ਤਾਂ ਅਸਲ ਵਿੱਚ ਹੀਰੋ ਨੇ।
ਬਿਲਕੁਲ ਹੀਰੋ ਨਾਇਕ ਹੁੰਦੇ ਆ ਉਹਨਾਂ ਦੇ। ਜੀ ਜੀ।
ਜਦ ਉਹਨਾਂ ਨੂੰ ਇਸ ਬਦਸਲੂਕੀ ਨਾਲ ਲਿਆ ਗਿਆ ਜਾਂ ਜਿੱਦਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ, ਤੇ ਮੇਰੇ ਮਨ ਨੂੰ ਨਾ ਬੜਾ ਦੁੱਖ ਲੱਗਾ।
ਜੀ। ਜੀ। ਜੀ।
ਤੇ ਇੱਕ ਮੈਂ ਤੁਹਾਨੂੰ ਛੋਟੀ ਜਿਹੀ, ਮੇਰੇ ਕੋਲ ਸਮਾਂ ਵੀ ਘੱਟ ਹੈ, ਮੈਂ ਵੀ ਜਾਣਾ।
ਜੀ ਜੀ ਜੀ।
ਮੇਰੇ ਫਾਦਰ ਨੂੰ ਨਾ ਭੁੰਜੇ ਸਵਾਉਂਦੇ ਸੀ, ਉਹ ਜੇਲ੍ਹ ਹੁੰਦੇ ਸਾਰਿਆਂ ਨੂੰ ਸੌਣਾ ਪੈਂਦਾ ਤੁਹਾਨੂੰ ਪਤਾ, ਭੁੰਜੇ ਸਵਾਉਂਦੇ ਸੀ।
ਜੀ ਜੀ, ਬਿਲਕੁਲ ਬਿਲਕੁਲ।
ਤੇ ਮੈਨੂੰ ਦੁੱਖ ਉਦੋਂ ਲੱਗਾ ਜਦੋਂ ਉਹਦੇ ਉਸ ਮੇਰੇ ਡੈਡ ਫਾਦਰ ਦੇ ਬੈਰਕ ਵਿੱਚ ਕੈਮਰਾ ਲਾਇਆ ਗਿਆ।
ਕੈਮਰਾ ਲਾ।
ਉਹ ਸ਼ਾਇਦ ਉੱਤੇ ਮਜ਼ੇ ਲੈਂਦੇ ਹੋਣੇ ਆ ਜਦੋਂ ਸ਼ਾਮ ਨੂੰ ਬਹਿ ਕੇ ਜਾਂ ਦਿਨੇ ਬਹਿ ਕੇ ਜਦ ਫਨ ਕਰਦੇ ਹੋਣੇ ਆ ਸੀਐਮ ਸਾਹਿਬ, ਤੇ ਉਹ ਦੇਖਦੇ ਹੋਣੇ ਕਿ ਉਹ ਬੈਠਾ ਖਹਿਰਾ, ਮੇਰੇ ਖਿਲਾਫ ਬੋਲਣ ਵਾਲਾ, ਪੰਜਾਬ, ਪੰਜਾਬੀਅਤ ਤੇ ਸਿੱਖਾਂ ਬਾਰੇ ਬੋਲਣ ਵਾਲਾ ਖਹਿਰਾ, ਉਹ ਪਾਇਆ ਮੈਂ ਭੁੰਜੇ ਜ਼ਮੀਨ।
ਜੀ। ਜੀ। ਹੂੰ। ਜੀ।
ਉਹਦੀ ਜੇ ਸ਼ਾਇਦ ਉਹ ਗੱਲ ਸੋਚ ਕੇ ਮੈਨੂੰ ਦੁੱਖ ਹੁੰਦਾ ਸੀਗਾ ਕਿ ਇੱਕ ਪਾਸੇ ਤਾਂ ਯਾਰ ਮੇਰਾ ਫਾਦਰ ਕਿਸਾਨਾਂ ਦੀ ਗੱਲ ਕਰਦਾ।
ਹੂੰ। ਜੀ।
ਜੇ ਕਿ ਪੰਜਾਬ ਕਿਤੇ, ਤੁਹਾਨੂੰ ਪਤਾ ਹੈ, ਜਦ ਮੇਰੇ ਫਾਦਰ LOP ਸੀ, ਉਹਨਾਂ ਨੇ ਆਪਣਾ ਸਟਾਫ ਦੀ ਡਿਊਟੀ ਲਾਈ ਸੀ ਕਿ ਪੰਜਾਬ 'ਚ ਕਿਸੇ ਵੀ ਕਿਸਾਨ ਦੀ ਆਤਮ ਹੱਤਿਆ ਹੋਊਗੀ ਤਾਂ ਤੁਸੀਂ ਰਿਕਾਰਡ ਕਰਨਾ ਉਹਨੂੰ।
ਜੀ। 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 ਰਿਕਾਰਡ।
ਸਿਰਫ ਰਿਕਾਰਡ ਨਹੀਂ ਕਰਨਾ, ਉਸ ਕਿਸਾਨ ਦੇ ਉਸ ਪਰਿਵਾਰ ਦੇ ਘਰ ਜਾ ਕੇ ਉਹਨਾਂ ਨੂੰ ਮਿਲ ਕੇ ਆਉਣਾ।
ਜੀ।
ਸਰ, ਇੱਕ ਪਾਸੇ ਤੁਸੀਂ ਲੋਕਾਂ ਦੀ ਗੱਲ ਕਰ ਰਹੇ ਹੋ, ਲੋਕਾਂ ਦੀ ਆਵਾਜ਼ ਬਣਦੇ ਹੋ, ਤੇ ਸਰਕਾਰ ਤੁਹਾਡੇ ਨਾਲ ਇਦਾਂ ਕਰੇ, ਮੈਨੂੰ ਅੱਛਾ ਨਹੀਂ ਲੱਗਦਾ।
ਜੀ।
ਪਰ ਉਹ ਪਰਮਾਤਮਾ ਬੈਠਾ ਸਰ।
ਜੀ।
ਲਾਲੀ ਜੀ, ਪਰਮਾਤਮਾ ਨੇ ਇਨਸਾਫ ਕਰਕੇ ਦੇ।
ਜੀ।
ਆਪਾਂ ਕੋਰਟ ਕਚਹਿਰੀ ਦੀ ਗੱਲ ਕਰਦੇ, ਕੋਰਟਾਂ ਨੇ ਟ੍ਰਾਇਲ ਸਟੇ ਕਰਤਾ, ਠੀਕ ਹੈ, ਬੱਲੇ ਬੱਲੇ ਹੋ ਗਈ, ਅਸੀਂ ਜਿੱਤ ਗਏ ਹਾਂ।
ਜੀ। ਜੀ।
ਅਸੀਂ ਪਹਿਲੇ ਵੀ ਜਿੱਤੇ ਸੀ, ਅੱਗੇ ਵੀ ਜਿੱਤਾਂਗੇ।
ਪਰ ਉਹ ਸਰ ਤੁਹਾਡੀ ਜਿਹੜੀ ਮਤਲਬ ਉਹ ਛਵੀ ਨੂੰ ਢਾਹ ਲਾਇਆ ਗਿਆ, ਉਹਦੀ ਭਰਪਾਈ ਨਹੀਂ ਨਾ ਹੋ ਸਕਦੀ।
ਉਸ ਪਰਮਾਤਮਾ ਦੀ ਉਹ ਹਾਂ, ਇਹਨਾਂ ਦੇ ਵੱਲੋਂ ਤਾਂ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਜੀ ਖੈਰੇ ਨੂੰ ਖਤਮ ਕਰ ਦਿਓ, ਪਰ ਉਹ ਪਰਮਾਤਮਾ ਬੈਠਾ, ਉਹ ਕੁਦਰਤ ਨੇ ਇਨਸਾਫ ਕੀਤਾ ਤੇ ਅੱਜ ਆਪਾਂ ਇੱਥੇ ਬੈਠੇ ਹਾਂ Sangrur 'ਚ।
ਖਤਮ ਕਰ ਦਿਓ। ਜੀ। ਜੀ। ਜੀ।
ਇਹ ਇਨਸਾਫ ਹੋਇਆ ਜੀ ਕੁਦਰਤ ਦਾ।
ਜੀ। ਤੇ ਅੰਤ ਦੇ ਵਿੱਚ ਤੁਸੀਂ ਯੂਥ ਨੂੰ, Sangrur ਦੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਕਿ ਸੁਖਪਾਲ ਖਹਿਰੇ ਨੂੰ ਕਿਉਂ ਉਹ ਸੰਸਦ ਚੁਣਨ, ਕਿਉਂ ਵੋਟਾਂ ਪਾਉਣ?
ਦੇਖੋ ਸਰ, ਮੇਰੀ ਤਾਂ ਨੌਜਵਾਨਾਂ ਨੂੰ, ਬੀਬੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਇਹੀ ਅਪੀਲ ਹੈ ਕਿ ਮੇਰੇ ਫਾਦਰ ਸਰਦਾਰ ਸੁਖਪਾਲ ਸਿੰਘ ਖਹਿਰਾ ਸਭ ਤੋਂ ਪਹਿਲੀ ਗੱਲ ਤਾਂ ਉਹ ਝੂਠ ਨਹੀਂ ਬੋਲਦੇ।
ਜੀ। ਜੀ।
ਅੱਜ ਇੱਕ ਦੌਰ ਚੱਲ ਰਿਹਾ ਸਿਆਸਤਦਾਨਾਂ ਦਾ, ਸਿਆਸਤ ਦਾ, ਕਿ ਆ ਕੇ ਕੁਝ ਵੀ ਕਹਿ ਦੋ, ਤੁਹਾਨੂੰ 1000 ਰੁਪਇਆ ਦੇਵਾਂਗੇ ਜੀ।
ਜੀ। ਜੀ।
ਕੋਈ ਮਿਲਿਆ 1000 ਰੁਪਇਆ?
ਨਹੀਂ।
ਅਸਲ ਵਿੱਚ ਲੋਕਾਂ ਨੂੰ ਸੱਚ ਸੁਣਨ ਦਾ ਅਧਿਕਾਰ ਹੈ ਤੇ ਸੱਚ ਬੋਲਣਾ ਸਰਦਾਰ ਸੁਖਪਾਲ ਸਿੰਘ ਖਹਿਰਾ ਤੋਂ ਸਿੱਖਣਾ ਚਾਹੀਦਾ।
ਜੀ। ਜੀ।
ਜੇ ਉਹ ਕਈ ਗੱਲਾਂ
ਪਰ ਸਰਕਾਰ ਨੂੰ ਸੁਣਨ ਦੀ ਆਦਤ ਨਹੀਂ ਹੈਗੀ ਸੱਚ ਸੁਣਨ।
ਸਰਕਾਰਾਂ ਫਿਰ ਉਹ ਸਰਕਾਰ ਹੀ ਕਿਹੜੀ ਸਰ ਜੋ ਧੱਕਾ ਨਾ ਕਰੇ।
ਜੀ।
ਪੰਜਾਬ ਦੇ ਇਤਿਹਾਸ ਤੁਸੀਂ ਜਾਣਦੇ ਹੋ, ਤੁਸੀਂ ਦੇਖੋ ਪੰਜਾਬ ਦੇ ਨਾਲ ਕੀ ਹੁੰਦਾ ਆ ਰਿਹਾ।
ਮਤਲਬ ਹਰੇਕ ਸਰਕਾਰ ਧੱਕਾ ਕਰਦੀ ਹੈ। ਜੀ, ਫਿਰ ਕਾਂਗਰਸ 'ਚ ਵੀ ਧੱਕਾ ਹੋਇਆ ਹੋਣਾ।
ਦੇਖੋ, ਮੈਂ ਤਾਂ ਕਹਿੰਦਾ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਝੂਠਾ ਮੁਕੱਦਮਾ ਬਣਾਇਆ ਗਿਆ ਸੀ।
ਜੀ।
ਸਰਕਾਰ ਕਾਂਗਰਸ ਦੀ ਉਹ ਨਹੀਂ, ਜਿਹੜਾ ਬੰਦਾ ਚਲਾ ਰਿਹਾ ਉਹਦੇ ਇਸ਼ਾਰਿਆਂ ਤੇ ਸਾਰੇ ਗਲਤ ਕੰਮ ਹੁੰਦੇ।
ਉਹ ਮਤਲਬ ਜਿਹਨੂੰ ਕੋਈ ਚੁੱਭਦਾ ਉਹਦੇ ਤੇ ਉਹ ਧੱਕਾ ਕਰੂਗਾ ਹੀ।
ਬਿਲਕੁਲ, ਜਿੱਦਾਂ ਮੈਂ ਦੱਸਿਆ ਕਿ ਉਹ ਸਰਕਾਰ ਹੀ ਕਿਹੜੀ ਜਿਹੜੀ ਤਸ਼ੱਦਦ ਨਾ ਕਰੇ ਆਪਣੇ ਬਸ਼ਿੰਦਿਆਂ ਤੇ।
ਜੀ। ਜੀ।
2017-15 ਦਾ ਇਹ ਮੁਕੱਦਮਾ, ਉਦੋਂ ਅਕਾਲੀ ਦਲ ਦੀ ਸਰਕਾਰ ਸੀ।
ਜੀ।
ਉਸ ਤੋਂ ਬਾਅਦ ਕੈਪਟਨ ਸਾਹਿਬ ਦੀ ਸਰਕਾਰ ਆਈ, ਉਹਨਾਂ ਨੇ ਸਮਨਿੰਗ ਕਰਾਤੀ।
ਜੀ।
ਉਸ ਤੋਂ ਬਾਅਦ ਬੀਜੇਪੀ ਦੀ ਈਡੀ ਦੇ ਛਾਪਾ ਹੋ ਗਿਆ, ਭਗਵੰਤ ਮਾਨ ਨੇ ਫਿਰ ਅਰੈਸਟ ਕਰਾਤਾ।
ਜੀ।
ਤੁਸੀਂ ਦੱਸੋ, ਮੈਂ ਗਲਤ ਗੱਲ ਕਰ ਰਿਹਾ?
ਨਹੀਂ, ਠੀਕ ਹੈ। ਪਰ ਮਹਿਤਾਬ ਜੀ, ਹੁਣ ਤੁਸੀਂ ਯੂਥ ਦੇ ਲੀਡਰ ਹੋਵੋਗੇ, ਅੱਗੇ ਆਉਣ ਵਾਲੇ MLA ਵੀ ਹੋ ਸਕਦੇ ਹੋ, ਪਰਮਾਤਮਾ ਕਰੇ ਤੁਸੀਂ ਮੰਤਰੀ ਜਾਂ ਤੁਹਾਡੇ ਫਾਦਰ ਜੇ ਮੁੱਖ ਮੰਤਰੀ ਬਣਦੇ ਨੇ ਕਿਸੇ ਟਾਈਮ ਪੰਜਾਬ ਦੇ, ਤਾਂ ਫਿਰ ਵੀ ਇਹ ਧੱਕੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ?
ਦੇਖੋ, ਜਿਹੜਾ ਬੰਦੇ ਇੱਕ ਪੰਜਾਬੀ 'ਚ ਕਿਹਾ ਜਾਂਦਾ ਕਿ ਜਿਹਦੇ ਘਰ ਅੱਗ ਲੱਗੀ ਹੋਵੇ ਨਾ, ਸੇਕ ਉਹਨੂੰ ਲੱਗਦਾ।
ਜੀ।
ਮੇਰੇ ਫਾਦਰ, ਤੁਸੀਂ ਬਹੁਤ ਅੱਗੇ ਚਲੇ ਗਏ, ਸੀਐਮ ਬਣਾਉਣਾ ਪਤਾ ਨਹੀਂ ਉਹ ਪਰਮਾਤਮਾ ਦੇ ਹੱਥ 'ਚ ਹੈ, ਜੋ ਵੀ ਹੋ।
ਨਹੀਂ, ਉਹ ਚਲੋ ਕੋਈ ਗੱਲ ਨਹੀਂ, ਆਸਮਾਨ ਤਾਂ ਹੁੰਦਾ।
ਮੈਂ ਤੁਹਾਨੂੰ ਗੱਲ ਦੱਸਦਾ ਇੱਕ ਸਿੰਪਲ, ਤੁਸੀਂ ਮੈਨੂੰ ਗੱਲ ਯਾਦ ਕਰਾ।
ਜੀ। ਜੀ।
NSA ਦੀ ਗੱਲ ਕਰਦੇ ਹਾਂ, National security act.
ਜੀ। ਜੀ।
ਇਹਦੇ ਵਿੱਚ ਨਾ ਜਿਹੜੇ ਤੁਸੀਂ ਵਕੀਲ ਹੈ, ਕੋਈ ਮੇਰਾ ਭਰਾ ਸੁਣ ਰਿਹਾ ਹੋਊਗਾ, ਉਹ ਜਾਣਦੇ ਆ ਕਿ ਜ਼ਮਾਨਤ ਲੈਣੀ NSA 'ਚ ਬੜੀ ਔਖੀ ਹੈ, ਕਿਉਂਕਿ ਪਹਿਲੇ ਤਾਂ ਆਪਾਂ ਜ਼ਮਾਨਤਾਂ ਲਈਦੀਆਂ ਹੁੰਦੀਆਂ ਸੀ ਕੋਰਟ 'ਚੋਂ।
ਜੀ। ਬਹੁਤ ਔਖੀ ਹੈ। ਜੀ।
ਜੇ ਮੈਂ ਅੱਜ ਤੁਸੀਂ ਮੇਰਾ ਕਿਸੇ ਦਾ ਕਤਲ ਵੀ ਕਰ ਦੋਗੇ, ਤੁਹਾਨੂੰ 6 ਮਹੀਨੇ, ਸਾਲ, 2 ਸਾਲ, 5 ਸਾਲ ਜੇਲ੍ਹ ਰੱਖਾਂਗੇ, ਤੁਸੀਂ ਕੋਰਟ 'ਚ ਜ਼ਮਾਨਤ ਲਾਓਗੇ, ਤੁਹਾਡੀ ਜ਼ਮਾਨਤ ਹੋ ਜਾਊਗੀ।
ਜੀ। ਜੀ।
ਸ਼ਾਇਦ ਕਤਲ ਨਹੀਂ ਆ, ਛੋਟੇ ਘੱਟ ਕੇਸ।
ਜੀ।
NSA ਵਿੱਚ ਤੁਹਾਡੀ ਬੇਲ ਜਿਹੜੀ ਹੈ ਉਹ ਐਡਵਾਈਜ਼ਰੀ ਬੋਰਡ ਦੇ ਲੱਗਦੀ ਹੈ। ਪਹਿਲੀ ਗੱਲ ਤਾਂ ਕੋਰਟਾਂ ਹੀ ਕੋਰਟਾਂ ਦਾ ਰਾਹ ਬੰਦ ਹੋ ਜਾਂਦਾ।
ਰਾਹ ਬੰਦ ਹੁੰਦਾ, ਐਡਵਾਈਜ਼ਰੀ ਬੋਰਡ ਬੈਠਣਗੇ।
ਤੁਸੀਂ ਕਿਹਾ ਕਿ ਖਹਿਰਾ ਸਾਹਿਬ ਕੋਈ ਧੱਕਾ ਕਰਨਗੇ ਕਿ ਨਹੀਂ।
ਜੀ।
ਮੇਰੇ ਦਾਦਾ ਜੀ ਸਰਦਾਰ ਸੁਖਜਿੰਦਰ ਸਿੰਘ ਜੀ, ਉਹ 9 ਸਾਲ ਜੇਲ੍ਹ ਕੱਟੇ ਆ ਉਹਨਾਂ ਨੇ।
ਜੀ। ਜੀ ਜੀ।
ਉਹਨਾਂ ਤੇ ਟਾਡਾ ਵੀ ਲੱਗੀ, ਮੀਸਾ ਵੀ ਲੱਗੀ, ਤੇ ਉਹ ਸਾਡੇ ਘਰ ਤਾਂ ਆਰਮੀ ਵੀ ਆਂਦੀ ਰਹੀ ਹੈ, ਕੰਧਾਂ ਟੱਪ ਕੇ ਬੜਾ ਕੁਝ ਹੋਇਆ।
ਜੀ, ਹਾਂਜੀ।
ਤੇ ਜਿਹੜੇ ਬੰਦੇ ਦੇ ਨਾਲ ਆਪ ਇਹ ਹੋਇਆ ਹੁੰਦਾ, ਮੇਰਾ ਖਿਆਲ ਉਹ ਬੰਦਾ ਕਦੀ ਕਿਸੇ ਨਾਲ ਧੱਕਾ ਨਹੀਂ ਕਰੂਗਾ।
ਜੀ।
ਹਾਂ, ਜਿਨ੍ਹਾਂ ਨੇ ਸਾਨੂੰ ਝੂਠੇ ਇੱਕ ਮੁਕੱਦਮਿਆਂ 'ਚ ਫਸਾਇਆ, ਉਹਨਾਂ ਤੇ ਜੋ ਕਾਰਵਾਈ ਬਣਦੀ ਉਹ ਕਰਾਂਗੇ।
ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਕੀਮਤੀ ਸਮਾਂ ਲਿਆ। ਜੇ ਕੋਈ ਅਪੀਲ ਜਾਂ ਮੈਸੇਜ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਸਾਡੇ ਦਰਸ਼ਕਾਂ ਨੂੰ।
Thank you Lali ji. ਮੇਰੀ ਤੁਹਾਡੇ ਰਾਹੀਂ ਸਾਰੇ ਤੁਹਾਡੇ ਵਿਊਅਰਸ ਨੂੰ ਇਹੀ ਬੇਨਤੀ ਹੈ ਜੀ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਸਾਥ ਦਿਓ।
ਜੀ।
ਇੱਕ ਸੱਚੇ ਸੁੱਚੇ ਤੇ ਨੇਕ ਇਨਸਾਨ ਨੇ।
ਜੀ।
ਉਹ ਜ਼ਿੰਦਗੀ ਵਿੱਚ ਪੰਜਾਬ, ਪੰਜਾਬੀਅਤ ਔਰ ਖਾਸ ਕਰਕੇ ਸਿੱਖਾਂ ਦੀ ਗੱਲ ਕਰਦੇ ਆ, ਤੇ ਆਪਾਂ ਨੂੰ ਨੇਕ ਇਨਸਾਨ, ਸਾਫ ਸੁਥਰਾ। ਮੇਰੇ ਫਾਦਰ ਇੱਕ ਮੁਕੱਦਮੇ 'ਚ 2 ਵਾਰ ਜੇਲ੍ਹ ਜਾ ਚੁੱਕੇ ਆ, ਪਰ ਫਿਰ ਵੀ ਅੱਜ ਲੋਕ ਮੰਨਦੇ ਕਿ ਉਹ ਸਾਫ ਸੁਥਰੇ ਨੀਅਤ ਦੇ ਬੰਦੇ ਆ।
ਜੀ। ਜੀ।
ਸੋ ਮੇਰੀ ਇਹੀ ਬੇਨਤੀ ਹੈ ਕਿ ਸਾਰੇ ਆਪਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਸਾਥ ਦਈਏ ਤੇ ਹੰਕਾਰੀ ਭਗਵੰਤ ਮਾਨ ਨੂੰ, ਜਿੱਦਾਂ ਤੁਸੀਂ ਕਿਹਾ, ਉਹਨਾਂ ਦੇ ਕਿਲ੍ਹੇ ਵਿੱਚ ਉਹਨਾਂ ਨੂੰ ਹਰਾ ਕੇ ਦਿਖਾਈਏ।
ਠੀਕ ਜੀ।
ਇਹ ਉਹਨਾਂ ਦੀ ਤੁਹਾਡੇ ਹੱਥ 'ਚ ਹੈ ਸਾਰੀ ਗੇਮ।
ਬਹੁਤ ਬਹੁਤ ਮਿਹਰਬਾਨੀ Khaira Sahib.
Thank you sir, thank you sir, thank you for having me.
Nice to meet you. Okay.